ਪੰਜਾਬ ਦੀ ਪੰਥਕ ਪਾਰਟੀ ਸੀ ਇਹ, ਠੀਕ ਆ, ਪਰ ਇਹਨਾਂ ਨੂੰ 2022 ਦੀਆਂ ਚੋਣਾਂ ਦੇ ਵਿੱਚ ਸਿਰਫ 3 ਸੀਟਾਂ ਮਿਲੀਆਂ, ਠੀਕ ਆ।
ਹੂੰ ਹੂੰ
ਵੀ ਲੋਕਾਂ ਨੇ ਕਿਉਂ ਮੂੰਹ ਮੋੜ ਲਿਆ ਇਹ ਪਾਰਟੀ ਤੋਂ?
ਛੱਡੋ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ, ਕੋਈ ਵਿਅਕਤੀ ਤੁਹਾਨੂੰ ਆ ਕੇ 1 ਲੱਖ ਰੁਪਈਆ ਤੁਹਾਡੇ ਪਿੰਡ ਦੇ ਲੋਕਾਂ ਦੇ ਸਾਹਮਣੇ ਦੇ ਦਿੰਦਾ, ਤੁਸੀਂ ਕਿਵੇਂ ਗਿਣਾਓਗੇ ਪਿੰਡ ਦੇ ਲੋਕਾਂ ਨੂੰ 1 ਲੱਖ ਰੁਪਈਆ ਵਾਪਸ ਮੋੜ ਕੇ?
ਹੂੰ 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 ਹੂੰ
ਪਿੰਡ ਦੇ ਲੋਕ ਤੁਹਾਨੂੰ ਪੁੱਛਣਗੇ ਜਿਹੜਾ 1 ਲੱਖ ਰੁਪਈਆ ਉਹ ਫਲਾਣੇ ਨੇ ਦਿੱਤਾ ਸੀ ਕਿੱਥੇ ਆ ਉਹ?
ਇਲਜ਼ਾਮ ਸ਼੍ਰੋਮਣੀ ਅਕਾਲੀ ਦਲ 'ਤੇ ਵੀ ਲੱਗਦੇ ਆ ਵੀ ਹਾਂ ਇਹ ਬਾਹਰੋਂ ਬਾਹਰੋਂ ਤਾਂ ਕਹਿ ਤਾ ਵੀ ਆਪਾਂ ਗੱਠਜੋੜ ਤੋੜਤਾ ਬੀਜੇਪੀ ਨਾਲ, ਪਰ ਅੰਦਰੋਂ ਇਹ ਹਜੇ ਵੀ ਬੀਜੇਪੀ ਦੇ ਨਾਲ ਹੀ ਆ। ਵੀ ਜਦੋਂ ਕਿਸਾਨਾਂ ਦਾ ਰੌਲਾ ਪਿਆ ਸੀ, ਧਰਨੇ ਲੱਗੇ ਸੀ, ਵੀ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਸੀ ਉਹ ਬਿੱਲਾਂ ਦਾ।
ਬਹੁਤ ਸਾਰੇ ਅਕਾਲੀ ਦਲ ਹੁਣ ਵੀ ਆ, ਪਹਿਲਾਂ ਵੀ ਰਹੇ ਆ, ਰਹਿਣਗੇ ਵੀ ਗਾਂਹ, ਪਰ ਜਿਹੜਾ ਪੰਜਾਬ ਨੂੰ ਪ੍ਰਵਾਨਿਤ ਅਕਾਲੀ ਦਲ ਹੈ ਉਹ ਉਹੀ ਹੈ ਜਿਹਦੇ ਕੋਲ ਚੋਣ ਨਿਸ਼ਾਨ ਤੱਕੜੀ।
ਹੂੰ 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 ਇੱਕ ਪਲੇਅਰ ਫੜਿਆ ਸੀ, ਉਹਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲਿਆ ਸੀ, ਬਹੁਤ ਵੱਡੇ ਵੱਡੇ ਲੀਡਰਾਂ ਦਾ ਨਾਂ ਲਿਆ ਵਿੱਚ ਬਈ ਇਹਨਾਂ ਨੇ ਨਸ਼ੇ ਦਾ ਵਪਾਰ ਸ਼ੁਰੂ ਕੀਤਾ, ਅਤੇ ਵੀ ਇਹ 'ਤੇ ਤੁਸੀਂ ਕੀ ਕਹਿੰਦੇ ਆ?
1 ਨਵੰਬਰ 1966 ਨੂੰ ਜੋ ਸੂਬਾ ਅਨਾਉਂਸ ਹੋਇਆ, ਉਹ ਸੂਬਾ ਬਣਾਉਣ ਵਾਸਤੇ ਵੀ ਜਿਹਨੂੰ ਅੱਜ ਕਹਿੰਦੇ ਨੇ ਅਸੀਂ ਪੰਜਾਬ ਦੇ ਵਾਰਸ ਹਾਂ ਜਾਂ ਅਸੀਂ ਪੰਜਾਬੀ ਹਾਂ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ।
ਕੌਮ ਦੀ ਗੱਲ ਕਰੀਏ, ਕੌਮ ਨੂੰ ਤਾਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ, ਉਹ ਵੀ ਪ੍ਰਵਾਨ ਨਹੀਂ ਸੀ।
ਕਹਿ ਕੇ ਭੱਜਣ ਨਾ, ਭੱਜਣ ਨਹੀਂ ਹੁਣ ਦੇਣਾ ਵੀ ਗੱਲ ਕਹਿਤੀ ਤੇ ਭੱਜ ਗਏ ਤੇ ਰੌਲਾ ਪਵਾਤਾ। ਉਹ ਤਾਂ ਉਹ ਗੱਲ ਹੋ ਗਈ ਨਾ ਜਿਵੇਂ ਕਿ ਕਾਲੇ ਕੱਛਾਂ ਵਾਲੇ ਦਾ ਇੱਕ ਸਿਸਟਮ ਹੁੰਦਾ ਸੀਗਾ ਤੇ ਜਿਹੜਾ ਮੁਹੱਲੇ 'ਚ ਜਾਂ ਪਿੰਡ 'ਚ ਸਭ ਤੋਂ ਡਰਪੋਕ ਬੰਦਾ ਹੁੰਦਾ ਸੀਗਾ, ਉਹ ਸਭ ਤੋਂ ਪਹਿਲਾਂ ਕੋਠੇ ਚੜ੍ਹ ਕੇ ਰੌਲਾ ਪਾਉਂਦਾ, ਆ ਗਏ ਓਏ ਕਾਲੇ ਕੱਛਾਂ ਵਾਲੇ, ਉਹ ਆਪ ਸੌਂ ਜਾਂਦੇ, ਮੁਹੱਲਾ ਉੱਠ ਖੜ੍ਹਦਾ ਸੀ।
ਇਹ ਅੱਗੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਸੀਗੀ, ਪਰ ਇਹ ਹੁਣ ਬਾਦਲ ਪਾਰਟੀ ਬਣ ਗਈ ਆ, ਵੀ ਸਾਰੇ ਆਪਦੇ ਹੀ ਮੈਂਬਰ, ਘਰ ਦੇ ਮੈਂਬਰਾਂ ਨੂੰ ਹੀ ਸੀਟਾਂ ਦਿੱਤੀਆਂ ਵਾ ਇਹਦੇ 'ਚ।
ਨਹੀਂ, ਉਹਨੇ ਤਾਂ ਯਾਰੀ ਹੈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤਾਂ ਬੀਜੇਪੀ ਵਾਲਿਆਂ ਨਾਲ ਜਾਂ ਦਿੱਲੀ ਵਾਲਿਆਂ ਨਾਲ ਯਾਰੀ ਹੈ।
ਨਹੀਂ, ਜਦੋਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨੇ ਆਪਦੇ ਟਾਈਮ ਦੇ ਵਿੱਚ ਰੋਡ ਬਣਵਾਏ ਸੀ, ਵੀ ਉਦੋਂ ਉਹ ਬੀਜੇਪੀ ਨਾਲ ਗੱਠਜੋੜ 'ਚ ਸੀ, ਉਦੋਂ ਕਿਸੇ ਨਾਲ ਕੋਈ ਰੌਲਾ ਨਹੀਂ ਪੈਣ ਦਿੱਤਾ, ਅਤੇ ਹੁਣ ਹਰ ਥਾਂ ਜਿਵੇਂ ਕਹੀਏ ਵੀ ਜੇ ਕੋਈ ਰੋਡ ਲੰਘਦਾ ਜਾਂ ਕੋਈ ਵੀ ਕੰਮ ਹੋ ਰਿਹਾ ਵਾ, ਉਹਦੇ ਵਿੱਚ ਜਾ ਕੇ ਅਕਾਲੀ ਦਲ ਮੂਹਰੇ ਹੋ ਜਾਂਦਾ।
ਪੰਜਾਬ ਦਾ ਪੈਸਾ ਲੁੱਟ ਲੁੱਟ ਕੇ ਇਹਨਾਂ ਨੂੰ ਦੂਜੀਆਂ ਸਟੇਟਾਂ 'ਚ ਖਰਚ ਕਰਨਾ। ਪਿੱਛੇ ਗੋਆ 'ਚ ਬਹੁਤ ਖਰਚ ਕੀਤਾ, ਗੁਜਰਾਤ 'ਚ ਬਹੁਤ ਖਰਚ ਕੀਤਾ, ਦਿੱਲੀ 'ਚ ਬਹੁਤ ਖਰਚ ਕੀਤਾ। ਸਾਡੀਆਂ ਰਾਜ ਸਭਾ ਦੀਆਂ ਸੀਟਾਂ ਇੱਕੋ ਸੀਟ ਨੂੰ ਦੋ ਦੋ ਤਿੰਨ ਤਿੰਨ ਦੀ ਵੇਚਣ ਦਾ ਜੇ ਕੋਈ ਕੰਮ ਕੀਤਾ ਤਾਂ ਉਹ ਆਮ ਆਦਮੀ ਪਾਰਟੀ ਨੇ ਕੀਤਾ।